ਚੋਲਾ ਸਾਹਿਬ।
ਹਾਂਜੀ।
ਖੋਲੋ ਗੱਡੀ ਤੱਕ।
ਹਾਂ, ਚਲੋ ਚਲੋ ਚਲੋ, ਮੈਨੂੰ ਇਹਦੇ ਨਾਲ ਰਹਿਣਾ ਪੈਂਦਾ, ਮੈਂ ਭੱਜ ਨਾ ਜਾਵੇ ਕਿਤੇ।
ਉਹ ਮੈਂ ਨਹੀਂ ਕਰਾਉਣਾ ਵਿਆਹ, ਮੈਂ ਤਾਂ ਚੱਲਿਆ।
ਪੁੱਤ, ਤੂੰ ਗੱਲ ਸੁਣ ਲੈ ਮੇਰੀ, ਇੱਥੇ ਸਾਡੀ ਇੱਜ਼ਤ ਰੱਖਦੇ ਅੱਜ।
ਥੱਪੜਾ ਮੈਂ ਤੇਰੇ।
ਸੁਣ ਬਾਈ, ਮੇਰੀ ਜ਼ਬਾਨ ਦਿੱਤੀ ਹੋਈ ਉਹਨਾਂ ਨੂੰ।
ਸਾਨੂੰ ਜੀ ਨਸ਼ੇ ਤੋਂ ਹੀ ਡਰ ਲੱਗਦਾ।
ਬਹੁਤ ਵਧੀਆ ਮੁੰਡਾ ਆ, ਨਸ਼ੇ ਦੇ ਤਾਂ ਇਹ ਕੋਲੇ ਵੀ ਨਹੀਂ ਜਾਂਦਾ ਕਿਸੇ।
ਤੰਗ ਕੀਤੀ ਉਹ ਤਾਂ।
ਮਾਤਾ ਕਿਸੇ ਦੀ ਮਰੇ ਨਾ।
ਮਰੇ ਨਾ ਇਹ ਤਾਂ।
ਠੀਕ ਨਹੀਂ ਲੱਗਦਾ, ਮੈਨੂੰ ਲੱਗਦਾ ਉਹ ਨਸ਼ਾ ਪੱਤਾ ਕਰਦਾ ਕੋਈ।
ਇਹ ਗੱਲ ਇਹਨੂੰ ਤੋਰੋ ਅੱਜ, ਆ ਜਾਓ ਤੁਸੀਂ ਬਾਹਰੇ ਆ ਜਾਓ।
ਚੋਲਾ ਸਾਹਿਬ ਬੁਲਾਓ।
ਹਾਂ ਜੀ ਜੀ, ਆ ਗਏ ਜੀ, ਆ ਗਏ।
ਟਿੱਕੇ ਬਹਿ ਜਾ ਮੇਰਾ
ਜੂੜ ਵੱਢਿਆ ਗਿਆ, ਆਪਦੇ ਘਰੇ ਗਈ।
ਉਹ ਖੜ ਜਾ ਪੁੱਤ। ਜੋਤ।
ਐਵੇਂ ਤਾਂ ਨਹੀਂ ਇਹਨਾਂ ਨੇ ਵਿਆਹ ਦਾ ਇੰਨਾ ਫਾਹਾ ਵੱਢਿਆ, ਕੋਈ ਤਾਂ ਰਾਜ ਹੈਗਾ ਜਿਹੜਾ ਇਹਨਾਂ ਨੇ ਦੱਸਿਆ।
ਆ ਤਾਂ ਪੁਲਾਂ ਤੇ ਪਾਣੀ।
ਤੂੰ ਤਾਂ ਮੰਨ ਗਈ ਤੈਨੂੰ।
ਆ ਘਰ ਹੈ ਉਹਨਾਂ ਦਾ। ਹੂੰ।
ਉਹ ਬਾਪੂ, ਉਹ ਮੈਂ ਤਾਂ ਜਾਣਾ ਜਾਣਾ।
ਕਿੱਥੇ ਜਾਣਾ ਜੋਤ?
ਸਾਲੇ ਦੇ ਤਿੰਨ।
ਉਹ ਮਾਂ, ਉਹ ਮੈਂ ਨਹੀਂ ਕਰਾਉਣਾ ਵਿਆਹ, ਮੈਂ ਤਾਂ ਚੱਲਿਆ।
ਪੁੱਤ, ਤੂੰ ਗੱਲ ਸੁਣ ਲੈ ਮੇਰੀ, ਇੱਥੇ ਸਾਡੀ ਇੱਜ਼ਤ ਰੱਖਦੇ ਅੱਜ।
ਥੱਪੜਾ ਮੈਂ ਤੇਰੇ।
ਸੁਣ ਬਾਈ, ਮੇਰੀ ਜ਼ਬਾਨ ਦਿੱਤੀ ਹੋਈ ਉਹਨਾਂ ਨੂੰ। ਕੀ ਕਹਿੰਦਾ ਮੁੰਡਾ ਇਹ?
ਜੋਤ।
ਉਹ ਸ਼ਰਮ ਕਰ ਲੈ।
ਉਹ ਹੋ ਜਾਊਗਾ, ਕੋਈ ਗੱਲ ਨਹੀਂ, ਚਲੋ, ਚਲੋ,
ਉਹ ਤੇਰਾ ਘਰ ਬਸਣ ਲੱਗਿਆ, ਘਰ ਬਸਣ ਲੱਗਿਆ। ਨਾਲੇ ਉੱਥੇ ਗੱਲ ਸੁਣ ਲੈ, ਜੇ ਕੋਈ ਹਰਕਤ ਕੀਤੀ ਹੈ ਨਾ, ਮੈਂ ਤਾਂ ਸਾਲੇ ਦੀ ਉੱਥੇ ਲੱਤਾਂ ਤੋੜ ਦੂੰਗਾ, ਸਮਝਾ ਨਹੀਂ ਨੂੰ।
ਚੁੱਪ ਕਰ ਜਾਓ ਤੁਸੀਂ।
ਤੂੰ ਤਾਂ ਧੱਕਾ ਕਰ ਰਹੇ ਹੋ।
ਧੱਕੇ ਵਾਲੀ ਕੋਈ ਗੱਲ ਨਹੀਂ, ਚੱਲ ਆਪਾਂ ਤੁਰੀ।
ਆ ਜਾ ਪੁੱਤ, ਆ ਜਾ।
ਚੱਲ।
ਤੇਰਾ ਮਸਾ ਪਾਣੀ ਚੜਨ ਲੱਗਿਆ ਤਾਂ ਹੈ ਯਾਰ।
ਇੱਕ ਮਿੰਟ ਗੱਲ ਸੁਣੋ, ਇਹਨੂੰ ਕਹਿ ਦੇ ਮਾੜਾ ਜਿਹਾ ਖੁਸ਼ ਖੁਸ਼ ਹੋ ਲੈ।
ਖੁਸ਼ ਰਹਿ ਜੋਤ।
ਹੋਇਆ ਫਿਰਦਾ।
ਖੁਸ਼ ਰਹਿ ਪੁੱਤ, ਸਾਡੀ ਇੱਜ਼ਤ ਰੱਖਦੀ, ਮੇਰਾ ਪੁੱਤ ਬਣ ਕੇ ਤੈਨੂੰ ਬੇਨਤੀ ਕਰਦੀ ਆ, ਚਲ ਆ ਜਾ, ਚੱਲ ਮੇਰਾ ਬੱਚਾ।
ਹਾਂਜੀ।
ਆਓ ਜੀ ਆਓ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ। ਆਪਣੇ ਜੀ ਮੁੰਡਾ ਜੀ।
ਅੱਛਾ ਜੀ।
ਮਾਤਾ ਜੀ ਉਹਨਾਂ ਦੇ।
ਸਤਿ ਸ਼੍ਰੀ ਅਕਾਲ।
ਤੇ ਪਿਤਾ ਜੀ। ਆਜੋ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਹੋ?
ਠੀਕ ਠਾਕ।
ਆਜੋ ਜੀ, ਆਜੋ।
ਆਓ ਜੀ, ਬੈਠੋ। ਆਓ ਜੀ, ਬੈਠੋ ਜੀ ਇੱਧਰ।
ਆਜੋ ਜੀ, ਆਜੋ ਜੀ, ਬੈਠੋ।
ਕੁਰਸੀ ਲੈ ਲਓ ਜੀ।
ਬੈਠੋ ਜੀ, ਬੈਠੋ, ਆਜੋ।
ਤੁਸੀਂ ਇੱਧਰ ਆਓ ਜੀ।
ਹਾਂ ਚੱਲ ਕੋਈ ਨਹੀਂ।
ਇੱਧਰ ਆ।
ਆਜੋ ਬਾਈ।
ਮੈਂ ਬੈਠ ਇੱਥੇ ਬੈਠ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ।
ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ।
ਹਾਂ।
ਸਤਿ ਸ੍ਰੀ ਅਕਾਲ ਜੀ।
ਇਹ ਮਾਤਾ ਪਿਤਾ ਜੀ।
ਹਾਂਜੀ।
ਇਹ ਇੱਧਰ ਕੁੜੀ ਦੇ ਮਾਤਾ ਪਿਤਾ ਜੀ।
ਅੱਛਾ ਅੱਛਾ ਅੱਛਾ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆ ਬੈਠੋ, ਇਹਨਾਂ ਬਾਅਦ ਜੀ ਇੱਥੇ ਬੈਠ।
ਆਜੋ ਜੀ, ਬੈਠੋ ਬੈਠੋ।
ਬੈ
ਬੈਠੋ ਜੀ, ਬੈਠੋ।
ਲੋੜ ਜੀ ਲੱਗੀ ਜਾਂਦੀ ਆ, ਬੈਠੇ ਨਹੀਂ ਜਾਂਦਾ।
ਤੂੰ ਥੋੜਾ ਟਾਈਮ ਬਹਿ ਜਾ, ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰਦਾ, ਤੂੰ ਚੁੱਪ ਕਰਕੇ ਬਹਿ। ਹਾਂਜੀ ਮਾਤਾ ਜੀ, ਇਹ ਮੁੰਡਾ ਹੈ ਜੀ, ਇਹ ਮੁੰਡਾ ਬਹੁਤ ਸਿਆਣਾ ਹੈ ਜੀ, ਆਪਣੀ ਕੁੜੀ ਲਈ ਬਹੁਤ ਵਧੀਆ ਮੁੰਡਾ ਆ। ਨਸ਼ੇ ਦੇ ਤਾਂ ਇਹ ਕੋਲੇ ਵੀ ਨਹੀਂ ਜਾਂਦਾ ਕਿਸੇ ਦੇ, ਨਸ਼ੇ ਵਾਲੇ ਮੁੰਡੇ ਕੋਲ ਤਾਂ ਬਹਿੰਦਾ ਕਰਦਾ ਨਹੀਂ। ਵਧੀਆ ਪੜ੍ਹਿਆ ਲਿਖਿਆ ਮੁੰਡਾ ਹੈਗਾ ਹੈ, ਇਦੋਂ ਵਧੀਆ ਮੁੰਡਾ ਨਹੀਂ ਮਿਲਣਾ ਹੈਗਾ। ਤੇ ਮਾਂ ਪਿਓ ਨੇ ਜੀ, ਇਹ ਮਾਤਾ ਜੀ ਨੇਗੇ, ਇਹ ਵੀ ਬਹੁਤ ਵਧੀਆ ਨਰਮ ਸੁਭਾਅ ਜੀ ਇਹਨਾਂ ਦਾ ਹੈ ਜੀ। ਤੇ ਕੁੜੀ ਰਾਜ ਕਰੂਗੀ, ਰਾਜ ਕੁੜੀ ਇੱਥੇ। ਤੇ ਬਾਕੀ ਗੱਲ ਕਰ ਲਓ ਜੀ ਤੁਸੀਂ।
ਅਸੀਂ ਤਾਂ ਜੀ ਆਪਦੀ ਧੀ ਬਣਾ ਕੇ ਰੱਖਾਂਗੇ ਜੀ ਲੜਕੀ ਨੂੰ, ਤੁਸੀਂ ਜਮਾ ਨਾ ਫਿਕਰ ਕਰਿਓ।
ਅੱਛਾ।
ਮੇਰਾ ਪੁੱਤ ਬਥੇਰਾ ਸਿਆਣਾ, ਕੋਈ ਪਿੰਡ 'ਚ ਸਹੁੰ ਨਹੀਂ ਖਾਂਦਾ ਮੇਰੇ ਪੁੱਤ ਦੀ।
ਅੱਛਾ।
ਹਾਂਜੀ।
ਗੱਲਾਂ ਖੋਲ ਲਓ ਹੁਣੀ ਆਪਦੀਆਂ ਹਨਾ ਜਿਹੜੀਆਂ ਕੁੜੀ ਦਾ।
ਹਾਂਜੀ, ਸਾਨੂੰ ਵੀ ਇਹੀ ਕੁਝ ਚਾਹੀਦਾ ਜੀ।
ਹਾਂਜੀ।
ਅੱਜ ਕੱਲ੍ਹ ਦੁਨੀਆ ਨਸ਼ੇ ਦੀ ਬਹੁਤ।
ਨਾ ਨਾ ਜੀ ਭੈਣ ਜੀ, ਭੋਰਾ ਨਹੀਂ, ਮੇਰਾ ਪੁੱਤ ਤਾਂ ਚਾਹ ਦੇ ਕੱਪ ਦਾ ਬੈਲ ਨਹੀਂ ਜੀ ਮੇਰੇ ਪੁੱਤ ਨੂੰ ਤਾਂ।
ਨਾ ਨਾ,
ਹਾਂਜੀ।
ਨਸ਼ੇ ਵਾਲੇ ਦੇ ਤਾਂ ਜਮੀ ਕੋਲ ਜੀ ਨਹੀਂ ਆਉਂਦਾ ਜੀ ਬਸ।
ਠੀਕ ਹੈ ਜੀ। ਮੈਨੂੰ ਵੀ ਥੋੜਾ ਜਿਹਾ ਮੁੰਡਾ ਠੀਕ ਨਹੀਂ ਲੱਗ ਰਿਹਾ।
ਆ ਕੁੜੀ ਨਹੀਂ ਨਹੀਂ
ਕਾਹਨੂੰ ਕਾਹਨੂੰ ਜੀ, ਸੰਗਦਾ ਗਾ, ਸੰਗਦਾ ਗਾ ਜੀ।
ਇਹ ਥੋੜਾ ਜਿਹਾ ਸੁਭਾਅ ਬੜਾ ਸੰਘਾਊ ਹੈ ਜੀ, ਤਾਂ ਲੱਗਦਾ ਤੁਹਾਨੂੰ ਐ।
ਹਾਂਜੀ।
ਕੁੜੀ ਬੁਲਾਓ ਜੀ, ਫਿਰ ਗੱਲਬਾਤ ਕਰ ਲਈ ਆਪਾਂ। ਬੁਲਾਓ ਜੀ, ਚਾਹ ਪਾਣੀ ਪੀ ਲਈਏ।
ਤਾਂ ਕੀ ਹੈ?
ਆਓ ਜੀ, ਆਓ ਜੀ, ਆਓ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਕੁੜੀ ਹੈ ਜੀ, ਪਾਣੀ ਲਓ ਜੀ। ਲਓ ਜੀ, ਇਹ ਕੁੜੀ ਹੈ ਜੀ। ਪਾਣੀ ਪੀ ਲੈਣਾ ਯਾਰ, ਊਂ ਵੀ ਤੇਜ਼ ਹੀ ਲੱਗਦੀ। ਪੀ ਲੈਣਾ।
ਬਸ ਮੰਮੀ ਬਹਿ ਜਾ।
ਲਓ, ਕੁੜੀ ਬਹੁਤ ਸੋਹਣੀ ਹੈ ਜੀ।
ਤੁਹਾਨੂੰ ਕੁੜੀ ਪਸੰਦ ਹੈ?
ਵਿਚੋਲਾ ਸਾਹਿਬ, ਸਾਨੂੰ ਤਾਂ ਕੁੜੀ ਬਾਹਲੀ ਪਸੰਦ ਆ।
ਬਸ ਠੀਕ ਆ, ਆਪਾਂ ਗੱਲ ਪੱਕੀ ਕਰ ਦਨੇ ਹੁਣੀ।
ਹਾਂਜੀ ਹਾਂ, ਛੇਤੀ ਕਰੋ, ਕਹਿ ਦੋ।
ਗੱਲ ਕਰ ਲੈਣੇ ਆਪਾਂ ਇਹਨਾਂ ਦੇ ਮਾਪਿਆਂ ਨਾਲ। ਠੀਕ।
ਬਾਕੀ ਮੈਂ ਇਹ ਕਹਿੰਦਾ ਸੀਗਾ ਵੀ ਸਰਦਾਰ ਸਾਹਿਬ ਜੀ, ਕਾਹਨੂੰ ਆਪਾਂ ਖਰਚ ਕਰਨਾ, ਗਰੀਬ ਬੰਦੇ ਅਸੀਂ ਵੀ ਹਾਂ, ਗਰੀਬ ਬੰਦੇ ਤੁਸੀਂ ਵੀ ਹੋ।
ਹਾਂ ਜੀ, ਬੋਲੋ। ਹੂੰ। ਕੱਲ ਨੂੰ ਸਾਨੂੰ ਲਾਂਭਾ ਨਾ ਆਵੇ ਕੋਈ।
ਕੋਈ ਲਾਂਭਾ ਨਹੀਂ ਆਉਂਦਾ। ਅਸੀਂ ਅੱਜ ਹੀ ਕੁੜੀ ਨੂੰ ਚੁੰਨੀ ਚੜ੍ਹ ਕੇ ਲੈ ਕੇ ਜਾ ਵਿਚੋਲਾ ਸਾਹਿਬ,
ਲਾਂਬੇ
ਅੱਛਾ।
ਆਪਾਂ ਕੁੜੀ ਨੂੰ ਅੱਜ ਹੀ ਚੁੰਨੀ ਚਾੜ ਕੇ ਲੈ ਕੇ ਜਾਵਾਂਗੇ।
ਆਪਾਂ ਬੈਠੇ ਆ ਜੀ, ਲਾਂਬੇ ਵਾਲੀ ਕੋਈ ਗੱਲ ਨਹੀਂ ਹੈਗੀ।
ਅੱਛਾ।
ਮੁੰਡਾ ਸਿਆਣਾ ਤੁਹਾਡੇ ਸਾਹਮਣੇ ਬੈਠਾ ਹੈ, ਬਾਕੀ ਮਾਂ ਪਿਓ ਬੈਠੇ ਨੇ ਤੁਹਾਡੇ ਸਾਹਮਣੇ, ਐਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਤੇ ਐਂ ਵੀ ਖਰਚੇ ਤੋਂ ਬਚ ਜਾਂਗੇ ਤੁਸੀਂ, ਨਾਲੇ ਬਚੇ।
ਖਰਚੇ ਤੋਂ ਬਚਾਂਗੇ, ਇਹਦਾ ਹੱਥ ਚ ਆਏ ਜੇ ਕਿਵੇਂ ਕਰਦੇ ਜਦੋਂ ਬਣੀ ਹੁੰਦੀ।
ਡੈਡੀ, ਡੈਡੀ, ਇੱਕ ਮਿੰਟ ਅੰਦਰ ਆਇਓ, ਮੈਂ ਤੁਹਾਡੇ ਨਾਲ ਗੱਲ ਕਰ।
ਇਹ ਉਹ ਤਾਂ ਕੰਮ ਜ਼ਿਆਦਾ ਕਰਦਾ ਨਾ ਮੁੰਡਾ ਜੀ।
ਠੀਕ ਆ, ਹਾਂ ਚਲੋ ਅਸੀਂ ਗੱਲ ਕਰਦੇ ਹਾਂ।
ਤਾਇਆ ਜੀ, ਮੈਨੂੰ ਮੁੰਡਾ ਠੀਕ ਨਹੀਂ ਲੱਗਦਾ। ਮੈਨੂੰ ਲੱਗਦਾ ਉਹ ਨਸ਼ਾ ਪੱਤਾ ਕਰਦਾ ਕੋਈ, ਉਹਦੇ ਹੱਥ ਕੰਬ ਰਹੇ ਨੇ।
ਕੀ? ਨਹੀਂ ਨਹੀਂ, ਮੁੰਡਾ ਬਹੁਤ ਸੋਹਣਾ, ਇਹ ਤੈਨੂੰ ਹੀ ਸ਼ੱਕ ਪੈ ਗਿਆ ਕਾਸੇ ਦਾ।
ਨਹੀਂ ਤਾਇਆ ਜੀ।
ਨਹੀਂ ਨਹੀਂ, ਤੂੰ ਇਹ ਤਾਂ ਤੂੰ ਕਹੀ ਨਾ, ਬਹੁਤ ਵਧੀਆ ਹੈਗਾ ਇਹ। ਇਹ ਕਿਹੜਾ ਆਪਾਂ ਕੇਰਾ ਦੇਖਿਆ, ਦੋ ਤਿੰਨ ਵਾਰੀ ਦੇਖ ਲਿਆ। ਹਾਂ।
ਵੀਰੇ, ਮੁੰਡੇ ਦੇ ਹੱਥ 'ਚ ਕੰਬ ਰਹੇ ਆ।
ਹਾਂਜੀ। ਤੈਨੂੰ ਕੁਝ ਜ਼ਿਆਦਾ ਨਹੀਂ ਨਾ ਸਾਡੇ ਨਾਲ? ਸਾਨੂੰ ਤਾਂ ਪਤਾ ਨਹੀਂ ਲੱਗਾ ਮੁੰਡੇ ਦੇ ਹੱਥ ਕੰਬਦੇ ਆ। ਚੰਗਾ ਭਲਾ ਮੁੰਡਾ, ਪੜ੍ਹਿਆ ਲਿਖਿਆ ਮੁੰਡਾ ਗਾ, ਹੋਰ ਤੈਨੂੰ ਕੀ ਚਾਹੀਦਾ? ਐਵੇਂ ਜ਼ਿਆਦਾ ਚਲਾਕੀਆਂ ਜਿਹੀਆਂ ਕਰਨ ਦੀ ਲੋੜ ਨਹੀਂ। ਜਿੱਥੇ ਤੈਨੂੰ ਕਹਤਾ ਰਿਸ਼ਤਾ ਕਰਵਾ ਲੈ, ਨਾਲੇ ਆਪਾਂ ਨੇ ਕਿਹਦਾ ਸਾਰੀ ਉਮਰ ਦਾ ਠੇਕਾ ਲਿਆ? ਪਾਲਤੀ ਪੋਸਤੀ ਤੇ ਆਪਦੇ ਘਰੇ ਜਾਵੇ।
ਤਾਈ ਜੀ, ਤੁਸੀਂ ਵੀਰੇ ਨੂੰ ਸਮਝਾਓ ਨਾ, ਵੀਰੇ ਨੂੰ ਕਹੋ ਐ ਨਾ ਕਰਨ ਮੇਰੇ ਨਾਲ।
ਨਹੀਂ ਨਹੀਂ, ਮੈਂ ਪੁੱਛਿਆ ਬਈ, ਉਹ ਕਹਿੰਦੇ ਜ਼ਿਆਦਾ ਕੰਮ ਕਰਦਾ ਉਹ ਤਾਂ ਉਹ ਹੋ ਗਿਆ, ਉਹਨੂੰ ਕੁਛ ਨਹੀਂ ਹੋਇਆ ਹੈਗਾ।
ਜਾਣਾ ਪੈਣਾ ਭਾਈ, ਕੋਈ ਗੱਲ ਨਹੀਂ, ਵਧੀਆ ਕੰਮ ਧੰਦਾ ਕਰਦੇ ਆ। ਆਪਦੇ ਘਰ ਜਾਓ ਹੁਣ ਤੁਸੀਂ। ਪਾਲਤਾ ਤੈਨੂੰ, ਪਲੋਸਤਾ, ਪੜ੍ਹਾਤਾ, ਲਿਖਾਤਾ, ਹੁਣ ਤੂੰ ਆਪਦੇ ਘਰ ਜਾ।
ਇਹ ਤਾਂ ਨਖਰੇ ਕਰੀ ਜਾਊਗੀ। ਚਲੋ ਆਪਾਂ ਮੁੰਡਿਆਂ ਵਾਲਿਆਂ ਨਾਲ ਕਰਕੇ ਗੱਲ, ਇਹਨੂੰ ਤੋਰੋ ਅੱਜ। ਆ ਜਾਓ ਤੁਸੀਂ ਬਾਹਰੇ ਆ ਜਾਓ।
ਚਲੋ ਚਲੋ।
ਆਈ ਨਹੀਂ ਹੈਗੇ ਅਜੇ ਤੱਕ, ਇੰਨਾ ਟਾਈਮ ਵਿਚੋਲਾ ਸਾਹਿਬ ਬੁਲਾਓ, ਕੀ ਕਹਿੰਦੇ ਨੇ?
ਚੱਲੀਏ। ਕੋਈ ਨਾ ਬਸ ਆ ਹੀ ਆਪਣੇ ਜੀ, ਆ ਗਏ ਜੀ, ਆ ਗਏ ਜੀ।
ਟਿੱਕੇ ਬੈਠਾ ਮੇਰਾ
ਕੋਈ ਗੱਲ, ਕੋਈ ਨਹੀਂ, ਕੋਈ ਨੀ। ਹਾਂਜੀ, ਆਓ ਜੀ। ਹੋ ਗਈ ਸਲਾਹ ਜੀ ਫਿਰ ਆਪਣੀ?
ਹਾਂ, ਹੋ ਗਈ।
ਠੀਕ ਹੈ ਜੀ। ਕਿਵੇਂ ਫਿਰ ਆਪਾਂ ਮਨਜ਼ੂਰ ਹੈ ਜੀ ਇੱਧਰੋਂ ਰਿਸ਼ਤਾ?
ਮਨਜ਼ੂਰ ਹੈ ਜੀ।
ਤੁਹਾਨੂੰ ਮਨਜ਼ੂਰ ਹੈ ਜੀ?
ਹਾਂਜੀ, ਸਾਨੂੰ ਹੀ ਮਨਜ਼ੂਰ ਹੈ।
ਹਾਂਜੀ ਹਾਂਜੀ, ਸਾਨੂੰ ਮਨਜ਼ੂਰ ਹੈ ਜੀ।
ਚਲੋ ਫਿਰ ਤਾਂ ਲੈ ਰੱਬ ਨੇ ਜੋੜੀਆਂ ਬਣਾਤੀਆਂ, ਤਾਂ ਭਾਗ ਲੱਗ ਗਏ।
ਵਿਚੋਲਾ ਸਾਹਿਬ, ਮੇਰੀ ਗੱਲ ਸੁਣੋ, ਅਸੀਂ ਤਾਂ ਕੁੜੀ ਨੂੰ ਭਾਈ ਹੁਣੇ ਲੈ ਕੇ ਜਾਵਾਂਗੇ।
ਹਾਂਜੀ ਜੀ, ਆਪਾਂ ਪੁੱਛ ਲੈਨੇ ਜੀ ਹੁਣੀ ਹੈ ਜੀ।
ਹਾਂਜੀ ਹਾਂਜੀ।
ਤੇ ਆਪਾਂ ਫਿਰ ਹੁਣੇ ਤੋਰ ਦਈਏ ਕੁੜੀ ਨੂੰ ਜੀ?
ਹਾਂ ਹਾਂ, ਲੈ ਜੀ। ਹਾਂ ਜੀ, ਹੁਣੀ ਤੋਰ।
ਚੁੰਨੀ ਚੜਾਵਾ ਕਰ ਲੈ, ਕਰੋ
ਚਲੋ ਫਿਰ ਤਾਂ ਵਧੀਆ ਜੀ।
ਹਾਂ, ਚੱਲ।
ਤੇ ਕਰੋ ਤਿਆਰੀ, ਚਲੋ ਜੀ ਫਿਰ ਕਰੋ ਤੁਸੀਂ ਤਿਆਰੀ, ਤੇ 10 ਮਿੰਟਾਂ 'ਚ ਆਪਾਂ ਕੁੜੀ ਨੂੰ ਤੋਰ ਦਾਂਗੇ ਆ।
ਤਿਆਰੀ ਜੀ ਫਿਰ ਕੁੜੀਆਂ ਦੀ, ਕਰੋ ਕੁੜੀ ਦੀ ਤਿਆਰੀ।
ਠੀਕ ਹੈ ਜੀ।
ਹਾਂਜੀ ਹਾਂ, ਠੀਕ ਆ, ਬਹੁਤ ਵਧੀਆ ਹੋ ਗਿਆ।
ਉਹ ਬੇਬੇ, ਮੈਨੂੰ ਨਹੀਂ ਪਸੰਦ ਹੈਗੀ ਕੁੜੀ।
ਮੈਂ ਤੇਰੇ ਚਪੇੜ ਮਾਰੂ ਜੋਤ, ਚੁੱਪ ਕਰਕੇ ਬਹਿ ਜਾ, ਉੱਚੀ ਨਾ ਬੁਲਾ ਮੈਨੂੰ।
ਕਿਹੜੇ ਮਸਾਂ ਪਾਣੀ ਤਹਾਂ ਚਾੜਿਆ, ਤੂੰ ਕਿਉਂ ਥੱਲੇ ਡਿੱਗਣ ਨੂੰ ਫਿਰਦਾ? ਬਹਿ ਜਾ ਕੇ।
ਆ ਦੇਖ ਲਓ ਵਿਚੋਲਾ ਸਾਹਿਬ, ਬੂਟ ਵੀ ਨਹੀਂ ਪਾ ਕੇ ਆਇਆ ਹੈਗਾ।
ਇੰਨਾ ਚਾਅ ਤੈਨੂੰ।
ਧੱਕੇ ਨਾਲ ਲੈ ਆਓ ਤੁਸੀਂ।
ਅੱਛਾ ਜੀ,
ਮੇਰਾ
ਉਹ ਮੈਂ ਵਿਆਹ ਕਰਾਉਣਾ ਹੀ ਨਹੀਂ ਹੈਗਾ।
ਚੁੱਪ ਕਰਕੇ ਬਹਿ ਜਾ ਤੂੰ, ਪਲੇਗ ਦੇ ਜਾਣਾ, ਟਿਕਦਾ ਹੀ ਨਹੀਂ ਹੈਗਾ।
ਉਹ
ਬਹਿ ਜਾਓ ਜੀ, ਬਹਿ ਜਾਓ।
ਬਹਿ ਜਾ ਮੇਰਾ ਸਾਲਿਆ,
ਮੈਨੂੰ ਤਾਂ ਤੋੜਦੀ ਦੱਸੀ ਜਾਂਦੀ ਆ।
ਤੋਰ ਤੈਨੂੰ ਕੋਈ ਨਹੀਂ, ਬਾਹਰ ਜਾ ਕੇ ਲਵਾ ਦਾਂਗੇ।
ਤੇਰੇ ਲੱਤਾਂ ਤੋੜ ਦੂੰਗਾ ਮੈਂ, ਚੁੱਪ ਕਰ ਜਾ ਤੂੰ।
ਬਹਿ ਜਾ, ਬਹਿ ਜਾ। ਚਲੋ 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 ਚਲੋ।
ਹਾਂ ਵਿਚੋਲਾ ਸਾਹਿਬ, ਖੋਲੋ ਗੱਡੀ ਤਾਂ ਕਿ ਫਟਾਫਟ।
ਹਾਂਜੀ ਹਾਂ, ਚਲੋ ਚਲੋ ਚਲੋ। ਮੈਨੂੰ ਇਹਦੇ ਨਾਲ ਰਹਿਣਾ ਪੈਂਦਾ, ਮੈਂ ਭੱਜ ਨਾ ਜਾਵੇ ਕਿਤੇ। ਚਲ ਆਜੋ ਆਜੋ।
ਚੱਲ ਪੁੱਤ, ਲੈ ਪੁੱਤ ਇੱਧਰ।
ਕੋਈ ਨਾ ਪੁੱਤ, ਜਾਣੇ ਘਰੇ ਆਪਣੇ, ਕੋਈ ਗੱਲ ਨੀ।
ਚੰਗਾ ਜੀ। ਹਾਏ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਵਧੀਆ ਹੋਇਆ ਟਲ ਗਈ ਬਲਾ।
ਉਹ ਕਰ ਧੀਆਂ ਤਾਂ ਬਹੁਤ ਔਖੀਆਂ ਹੁੰਦੀਆਂ ਨੇ, ਤੋਰਨੀਆਂ ਕਾਲਜਾ ਕੱਢ ਲੈਂਦੀਆਂ ਨੇ, ਪਰ ਕੰਜਰ ਆਪ ਮਰ ਗਏ ਇੱਥੇ ਦੱਦ ਲਾ ਗਏ ਤੇ ਹੁਣ ਜਿਹੜੀ ਆਪਦੇ ਨਾਲ ਬਣਨੀ ਹੈ ਠੀਕ ਹੈ, ਤੋਰਤੀ, ਜੂੜ ਵੱਢਿਆ ਗਿਆ, ਆਪਦੇ ਘਰੇ ਗਈ ਬਸ ਇਹ ਰਸ।
ਠੀਕ।
ਹਾਂ, ਅੱਜ ਰੱਜ ਕੇ ਰੋਟੀ ਖਾਵਾਂਗੇ।
ਵਧੀਆ ਭਾਈ ਆਪਦੇ ਘਰੇ ਵਗ ਗਈ ਚੱਲ, ਤਾਈ ਤਾਇਆ ਸਾਰਾ ਦਿਨ ਕੰਮ ਕਰਾਉਂਦੇ ਸੀਗੇ।
ਹੋਰ ਵਧੀਆ ਹੋਇਆ ਜੀ, ਆਪਣੇ ਘਰੇ ਵਗ ਗਈ। ਸਾਰਾ ਦਿਨ ਗੋਹਾ ਕੂੜਾ ਸੜਿਆਉਂਦੇ ਸੀ ਵਿਚਾਰੀ ਤੋਂ।
ਹੋਰ ਚੱਲ ਆਪਦੇ ਘਰੇ ਸੌਖੀ ਵਸੇ ਭਾਈ, ਸਹੁਰੇ ਵਧੀਆ ਮਿਲ ਗਏ ਵਿਚਾਰੀ ਨੂੰ ਹਨਾ, ਸੁਖੀ ਵਸੇ।
ਸੌਖੀ ਵਸੇ ਵਿਚਾਰੀ, ਵਿਚਾਰੀ ਨੂੰ ਵਧੀਆ ਮਿਲ ਗਏ। ਮਾਂ ਪਿਓ ਬਿਨਾਂ ਤਾਂ ਬਹੁਤ ਔਖਾ ਜੀ।
ਆਪਾਂ ਤਾਂ ਕਹਿੰਦੇ ਹੋਰ ਮਾਂ ਪਿਓ ਬਿਨਾਂ ਬਹੁਤ ਔਖਾ।
ਹੋਰ ਜੇ ਮਾਂ ਨਾ ਹੋਵੇ ਬਾਹਲਾ ਔਖਾ ਜੀ।
ਤਾਈ ਤਾਇਆ ਤਾਂ ਤੈਨੂੰ ਪਤਾ ਸਾਰਾ ਦਿਨ ਕੰਮ ਲੈਂਦਾ ਅਗਲਾ, ਸਾਰਾ ਦਿਨ ਲੈਂਦਾ।
ਸਾਰਾ ਦਿਨ ਹੀ ਲੈਂਦਾ ਜੀ ਅਗਲਾ ਕੰਮ।
ਹੋਰ ਔਖਾ ਕਰਦੇ ਸੀ ਸਾਰਾ ਦਿਨ, ਬਾਹਲਾ ਤੰਗ ਕੀਤੀ ਉਹ ਤਾਂ।
ਹੋਰ ਬਹੁਤ ਔਖਾ ਜੀ ਮਾਂ ਬਾਪਾ ਬਿਨਾਂ। ਮਾਂ ਤਾਂ ਕਿਸੇ ਦੀ ਮਰੇ ਨਾ ਜੀ।
ਮਰੇ ਨਾ, ਇਹ ਤਾਂ ਹੈ ਹੀ। ਹੁਣ ਆਪਦੇ ਘਰੇ ਵਗ ਗਈ ਭਾਈ, ਦੁੱਖ ਨਾ ਵਸੇ ਵਸੇ, ਦੁੱਖ ਨਾ ਹੋਵੇ ਕਿਸੇ ਦਾ।
ਵਿਚਾਰੀ ਵਧੀਆ ਹੋਈ ਜੀ, ਵਧੀਆ ਹੋਇਆ ਜੀ ਆਪਦੇ ਘਰੇ ਵਗ ਗਈ, ਉਹਦੇ ਵਰਗੀ ਤਾਂ ਮੌਜ ਨਹੀਂ। ਤੇ ਸਹੁਰੇ ਸੌਖੀ ਵਸੇ ਵਿਚਾਰੀ।
ਹਾਂ।
ਖੜ ਜਾ, ਖੜ ਜਾ, ਰੁਕ ਜਾ, ਮੈਂ ਪਾਣੀ ਵਾਰੂ ਪੁੱਤ, ਪਾਣੀ ਦੀ ਗੜਬੀ ਲਿਆਉਣੀ ਆ ਮੈਂ, ਰੁਕ ਜਾ।
ਵਿਚੋਲਾ ਸਾਹਿਬ, ਆਜੋ ਆਜੋ।
ਅੱਜ ਧੀਏ ਉਰੇ ਆ ਜਾਓ।
ਹੁਣ ਤਾਂ ਖੁਸ਼ ਆ ਮਾਂ ਪੂਰੀ।
ਧੰਨਵਾਦ ਹੈ ਜੀ।
ਖੜ ਜਾ ਹੁਣ ਇੱਕ ਮਿੰਟ, ਬਾਹਰ ਲੈਣ ਦੋ। ਉਹ ਜਵਾਕੋ ਖੜ ਜਾ ਪੁੱਤ।
ਪੈਸੇ ਤਿਆਰ ਨੇ।
ਜੋਤ ਸ਼ਰਾਰਤਾਂ ਨਾ ਕਰ ਪੁੱਤ, ਆ ਦੇਖ ਲਓ ਹੀ ਸ਼ਰਾਰਤਾਂ ਕਰਦਾ ਜੋਤ।
ਚਾਅ ਗਾ ਮੁੰਡੇ ਨੂੰ ਵਿਆਹ ਦਾ, ਖੁਸ਼ ਬਾਹਲਾ ਗਾ।
ਆ ਜਾ ਧੀਏ, ਅੰਦਰ ਆ ਜਾ, ਆ ਜਾ ਪੁੱਤ।
ਧੰਨਵਾਦ ਹੈ ਤੁਹਾਡਾ ਬਹੁਤ।
ਲੈ ਧੀਏ ਬੈਠ ਜਾ, ਬਹਿ ਜਾ, ਆਰਾਮ ਕਰ ਲਓ। ਕੀ ਕਰੀਏ ਪੁੱਤ, ਸਾਰਾ ਕੁਛ ਇੰਨੀ ਜਲਦਬਾਜ਼ੀ 'ਚ ਹੋ ਗਿਆ, ਨਹੀਂ ਤਾਂ ਰਿਸ਼ਤੇਦਾਰ ਬੁਲਾਉਂਦੇ, ਭੈਣ ਭਾਈਆਂ ਨੂੰ ਬੁਲਾਉਂਦੇ, ਹੁਣ ਤੈਨੂੰ ਪਤਾ ਹੀ ਆ ਹਨਾ। ਕੋਈ ਨਾ ਧੀਏ, ਸਾਰੇ ਚਾਅ ਲਾਡ ਪੂਰੇ ਹੋ ਜਾਣਗੇ ਤੁਹਾਡੇ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ। ਪੁੱਤ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਪਾਣੀ ਲੈ ਕੇ ਆਉਣੀ ਆ। ਚੰਗਾ ਬਹਿ ਜਾਓ।
ਕਿਉਂ ਜਗਤਾਰ ਸਿੰਘ ਮੰਨਦਾ ਫਿਰ ਚੜਾਤਾ ਪੁਲਾਂ ਤੇ ਪਾਣੀ?
ਉਹ ਤਾਂ ਮੰਨ ਗਏ ਤੈਨੂੰ ਧਾਲੀਵਾਲ ਸਾਹਿਬ।
ਧਾਲੀਵਾਲ ਸਾਹਿਬ ਹੀ ਕਹਿੰਦੇ ਨੇ ਲੋਕ।
ਉਹਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਹੈਗਾ।
ਹੂੰ।
ਉਹਦਾ ਕੰਜਰ ਉੱਥੇ ਰੌਲਾ ਪਾ ਕੇ ਖੜ ਗਿਆ ਸੀਗਾ।
ਉਹ ਕੋਈ ਨਹੀਂ, ਉਹ ਸਾਂਭ ਲਿਆ ਆਪਾਂ ਨੇ।
ਜੇ ਤੂੰ ਨਾ ਹੁੰਦਾ ਬਾਈ, ਫੇਰ ਨਹੀਂ ਇਹ ਰਿਸ਼ਤਾ ਹੋਣਾ ਸੀਗਾ।
ਆਪਾਂ ਕੰਮ ਹੀ ਇਹੋ ਜਿਹੇ ਕਰਦੇ ਹਾਂ, ਆਪਾਂ ਚੱਕਦੇ ਨੇ ਫਟੇ।
ਚਲੋ ਇਹਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿ ਵਹੁਟੀ ਰਾਣੀ ਨੂੰ ਨਾਲ ਲਿਆਉਂਦਾ ਤੂੰ ਤਾਂ ਬਾਹਲੀ ਵਧੀਆ ਗੱਲ ਹੋਣੀ ਸੀਗੀ।
ਉਹ ਅੱਜ ਕੰਮ ਸੀ ਉਹਨਾਂ ਨੂੰ ਤੇ ਆਪਣੇ ਵਾਲਾ ਕੰਮ ਫਿਰ।
ਅੱਛਾ, ਹਾਂਜੀ ਹਾਂਜੀ, ਉਹ ਤਾਂ ਮੈਂ ਪ੍ਰਬੰਧ ਪਹਿਲਾਂ ਕਰਕੇ ਰੱਖਿਆ, ਸਰਪੰਚ ਤੋਂ ਪਹਿਲਾਂ ਪੈਸੇ ਫੜ ਕੇ ਧਰ ਕੇ ਐਨ, ਨਾਲੇ ਬਹੂ ਦਾ ਸਮਾਨ ਵੀ ਵਿੱਚ ਹੈਗਾ ਸੀਗਾ, ਕਾਟੇ ਕੂਟੇ ਜੇ ਕਰਵਾ ਸੀ ਛੋਟੇ।
ਹਾਂ ਬਸ ਉਹ ਅੱਛਾ, ਹਾਂ ਕਿਆ ਬਾਤ ਹੈ।
ਫਿਰ ਉਹ ਆਪਣੀ ਪ੍ਰੀਤਾ ਤਾਰੋ ਕਹਿੰਦੀ ਵੀ ਉਹਦਾ ਥੋੜਾ ਮੋਟਾ ਬਹੂ ਦਾ ਮਾਨ ਤਾਨ ਵੀ ਕਰਦੀ, ਜਿੱਥੇ ਚਲੋ ਤੁਹਾਡਾ ਮਾਨ ਤਾਨ ਕਰਨਾਗਾ।
ਚੱਲ ਚੱਲ ਫਿਰ ਤਾਂ ਹਾਂ ਨਜ਼ਾਰਾ ਲਿਆ ਤਾਂ ਫਿਰ ਤਾਂ ਜਵਾਕ ਖੁਸ਼ ਹੋ ਜਾਣਗੇ।
ਹਾਂ, ਖੁਸ਼ ਹੋ ਜਾਣਗੇ।
ਉਹ ਫਿਰ ਗੱਡੀਆਂ ਗੁੱਡੀਆਂ ਦਾ ਤੇਲ ਤੂਲ ਇੱਥੋਂ ਹੀ ਕਰੀਦਾ ਸਾਰਾ ਕੁਛ, ਸਾਰਾ ਕੁਛ ਕੰਮ ਹੀ ਆਪਣਾ।
ਚਲੋ ਹਾਂ, ਉਹ ਤਾਂ ਚਲੋ ਤੁਹਾਡਾ ਧੰਨਵਾਦ।
ਤੇ ਚਲੋ ਫਿਰ।
ਲਓ, ਇਹਦੇ ਵਿੱਚ ਨਾਲੇ ਤਾਂ ਜਿਹੜਾ ਹੈਗਾ ਤੁਹਾਡਾ, ਲਓ ਬਹੁਤ ਬਹੁਤ ਵਧਾਈਆਂ ਤੁਹਾਡਾ।
ਅੱਛਾ ਮਿਹਰਬਾਨੀ।
ਹਾਂ,
ਤੇ ਫਿਰ ਚਲੋ ਫਿਰ ਮੈਨੂੰ ਹੁਣ ਦਿਓ ਇਜਾਜ਼ਤ, ਕਦੇ ਲੋੜ ਪਈ।
ਤੁਸੀਂ ਐਂ ਕਰੋ, ਚਾਹ ਪਾਣੀ ਪੀ ਕੇ ਜਾਇਓ ਤੁਸੀਂ, ਸਾਰਾ ਕੁਝ ਬੈਠੇ।
ਬਸ ਚਾਹ ਪਾਣੀ ਵਿੱਚ ਹੀ ਆ ਗਿਆ ਸਾਰਾ ਕੁਛ, ਆਪਾਂ ਕੋਈ ਗੱਲ ਨਹੀਂ, ਆਪਾਂ ਵਿੱਚ ਹੀ ਆ ਗਏ।
ਉਹਦਾ ਗੱਲ ਠੀਕ ਹੈ ਜੀ, ਚਲੋ ਤੁਹਾਨੂੰ ਛੱਡ ਆਇਆ।
ਤੇ ਧੰਨਵਾਦ ਤੁਹਾਡਾ, ਦੱਸਿਓ ਕਦੇ ਲੋੜ ਪਈ ਤਾਂ ਫਿਰ ਆਪਾਂ ਫਿਰ ਕੰਮ ਹੀ ਹੈ।
ਹਾਂਜੀ ਹਾਂ, ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ ਤੁਹਾਡਾ।
ਹਾਂ।
ਕੀ ਹੋ ਗਿਆ? ਠੀਕ ਹੋ ਤੁਸੀਂ? ਕੋਈ ਗੜਬੜ ਤਾਂ ਹੈਗੀ ਆ। ਪਹਿਲਾਂ ਇੰਨੀ ਜਲਦੀ ਵਿਆਹ ਲੈ ਲਿਆ ਤੇ ਇਹਨਾਂ ਦੇ ਹੱਥ ਪੈਰ ਵੀ ਕੰਬਦੇ ਰਹਿੰਦੇ ਨੇ। ਜੇ ਅੱਜ ਮੇਰੇ ਮਾਪਿਓ ਜਿਉਂਦੇ ਹੁੰਦੇ ਨਾ, ਤਾਂ ਮੇਰੇ ਨਾਲ ਇੰਨਾ ਧੱਕਾ ਨਾ ਹੁੰਦਾ। ਜਦੋਂ ਮੇਰਾ ਬਾਪੂ ਜਿਉਂਦਾ ਸੀ ਨਾ, ਤਾਂ ਉਹ ਮੈਨੂੰ ਇੱਕੋ ਗੱਲ ਕਹਿੰਦਾ ਸੀ ਕਿ ਤੇਰਾ ਵਿਆਹ ਤਾਂ ਨਾ ਮੈਂ ਰਾਜਕੁਮਾਰ ਨਾਲ ਕਰੂੰਗਾ, ਜਿਹੜਾ ਤੈਨੂੰ ਰਾਣੀ ਬਣਾ ਕੇ ਰੱਖੂ। ਪਰ ਜਿਸ ਹਿਸਾਬ ਨਾਲ ਇਹ ਹਾਲਾਤ ਲੱਗਦੇ ਨੇ, ਮੈਨੂੰ ਨਹੀਂ ਲੱਗਦਾ ਕਿ ਮੈਂ ਰਾਣੀਆਂ ਵਾਂਗੂ ਰਹੂੰਗੀ। ਲੱਗਦਾ ਹੁਣ ਵੀ ਮੇਰੀ ਕਿਸਮਤ ਨਾ ਮਾੜੀ ਰਹੂਗੀ।
ਜੋਤ, ਕਿੱਥੇ ਜਾਣਾ ਤੂੰ?
ਉਹ ਛੱਡ ਦੇ ਬੇਬੇ, ਮੈਂ ਕੰਮ ਜਾ ਕੇ ਆਉਣਾ।
ਇੱਧਰ ਮੇਰੀ ਗੱਲ ਸੁਣ, ਕਿਹੜੇ ਕੰਮ ਜਾ ਕੇ ਆਉਣਾ ਤੂੰ, ਦੱਸੀ ਮੈਨੂੰ?
ਉਹ ਕੀ ਹੋ ਗਿਆ?
ਪਹਿਲਾਂ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਜੋਤ, ਅੰਦਰ ਨਵੀਂ ਨਵੇਲੀ ਬਹੂ ਬੈਠੀ ਆ, ਤੂੰ ਉਹਦੇ ਨਾਲ ਚਾਹ ਪਾਣੀ ਪੀ, ਮੈਂ ਚਾਹ ਬਣਾ ਰਹੀ ਆ। ਪੁੱਤ, ਕਿੱਥੇ ਜਾਣਾ ਤੂੰ?
ਉਹ ਮੈਂ ਕੀ ਕਰਾਂ, ਤੂੰ ਦੇ ਦੇ ਚਾਹ ਉਹਨੂੰ ਦੇਣੀ ਆ।
ਤੂੰ ਚਿੱਤਰ ਨਾ ਖਾ ਲਈ ਤੂੰ, ਉੱਚੀ ਨਾ ਬੁਲਾ ਮੈਨੂੰ, ਚੱਲ ਅੰਦਰ।
ਉਹ ਬੇਬੇ ਛੱਡ ਮੈਨੂੰ।
ਜੋਤ, ਮੈਂ ਤੇਰੇ ਥੱਪੜ ਮਾਰਾਂ, ਐਂ ਦੇਖ ਲਈ ਤੂੰ।
ਉਹ ਥੱਪੜ ਹੀ ਮਾਰ ਲਾ ਬੇਬੇ, ਮੈਂ ਤਾਂ ਕੰਮ ਚੱਲਿਆ।
ਪਟਮੇਲ ਦੇ ਜਾਣਾ, ਕਿਸੇ ਦੀ ਗੱਲ ਹੀ ਨਹੀਂ ਸੁਣਦਾ, ਪਲੇਗ ਦਾ ਜਾਣਾ ਨਾ ਹੋਵੇ ਜੇ। ਮੇਰੀ ਗੱਲ ਸੁਣ ਲਾ, ਜੇ ਅੱਜ ਕੋਈ ਤੂੰ ਰੱਫੜ ਪਾਇਆ ਨਾ ਇੱਥੇ ਤਾਂ ਮੈਥੋਂ ਬੁਰਾ ਕੋਈ ਨਹੀਂ। ਜੋਤ, ਅਸੀਂ ਤੈਨੂੰ ਬਹੁਤ ਬਰਦਾਸ਼ਤ ਕਰ ਲਿਆ ਪੁੱਤ, ਹੁਣ ਨਹੀਂ ਕਰਦੀ ਮੈਂ।
ਉਹ ਬੇਬੇ ਮੈਂ ਕਿਹਾ ਸੀ ਵਿਆਹ ਕਰਾਉਣ ਨੂੰ, ਤੁਸੀਂ ਕਰਿਆ ਵਿਆਹ ਮੇਰਾ, ਫਿਰ ਸਾਂਭ ਲਓ ਉਹਨੂੰ ਮੈਨੂੰ।
ਨਾ ਅਸੀਂ ਸਾਮੀਆਂ ਨੂੰ ਹੈ, ਅਸੀਂ ਸਾਮੀਆਂ। ਗੱਲ ਸੁਣ ਲੈ ਮੇਰੀ, ਗੱਲ ਸੁਣ ਲੈ ਮੇਰੀ, ਅਸੀਂ ਸਾਮੀਆਂ ਨੂੰ ਹੈ। ਪੁੱਤ, ਤੇਰੇ ਚੰਗੇ ਵਾਸਤੇ ਕਰਿਆ ਜੋ ਵੀ ਕਰਿਆ ਜੋਤ, ਨਾ ਮਾਰ ਸਾਨੂੰ।
ਉਹ ਮੈਨੂੰ ਛੱਡ ਦੇ ਬੇਬੇ, ਮੈਂ ਜਾਣਾ।
ਕਿਤੇ ਨਹੀਂ ਜਾਣਾ, ਚੱਲ ਅੰਦਰ ਚੱਲ।
ਉਹ ਮੈਂ ਜਾਣਾ ਨਹੀਂ, ਸੁਣਦਾ ਨਹੀਂ ਤੁਹਾਨੂੰ?
ਨਹੀਂ, ਮੈਨੂੰ ਨਹੀਂ ਸੁਣਦਾ, ਚੱਲ ਅੰਦਰ ਜਾ।
ਤੂੰ ਇੱਕ ਵਾਰ ਕਹਿਤਾ ਤਾਂ ਕਹਿਤਾ, ਸਾਂਭ ਲਓ ਆਪਦੀ ਨੂੰ ਜਾ ਕੇ, ਮੈਂ ਨਹੀਂ ਸਾਂਭਣੀ।
ਜੋਤ, ਸੰਗ ਮੰਨ ਮਾੜੀ ਮੋਟੀ, ਕਿਉਂ ਸਾਨੂੰ ਬਰਬਾਦ ਕਰਨ ਤੇ ਤੁਲਿਆ? ਉਹ ਜਵਾਕੜੀ ਤੇ ਕੀ ਵੀ ਤੂੰ ਜਦੋਂ ਨੂੰ ਪਤਾ ਲੱਗੂ। ਪੁੱਤ, ਮੈਂ ਤੇਰੇ ਮੂਹਰੇ ਹੱਥ ਜੋੜਦੀ ਆਂ, ਇੱਥੇ ਮੇਰੀ ਇੱਜ਼ਤ ਰੱਖ ਦੇ, ਮੇਰਾ ਬੱਚਾ ਬਣ ਕੇ। ਜੋਤ, ਚੱਲ ਅੰਦਰ, ਤੂੰ ਚੱਲ।
ਬਾਹਰ ਰੌਲਾ ਕਾਹਦਾ ਪਾਈ ਜਾਂਦੇ ਆ? ਪੱਕਾ ਕੋਈ ਨਾ ਕੋਈ ਗੱਲ ਤਾਂ ਹੈਗੀ ਆ ਜਿਹੜੀ ਇਹ ਸਾਡੇ ਤੋਂ ਲੁਕੋ ਰਹੇ ਨੇ। ਐਵੇਂ ਤਾਂ ਨਹੀਂ ਇਹਨਾਂ ਨੇ ਵਿਆਹ ਦਾ ਇੰਨਾ ਫਾਹਾ ਵੱਢਿਆ। ਕੋਈ ਤਾਂ ਰਾਜ ਹੈਗਾ ਜਿਹੜਾ ਇਹਨਾਂ ਨੇ ਦੱਸਿਆ ਨਹੀਂ।
ਉਹ ਛੱਡ ਬੇਬੇ, ਤੈਨੂੰ ਕਿਹਾ ਮੈਂ ਛੱਡ ਦੇ ਮੈਨੂੰ।
ਪੁੱਤ, ਤੂੰ ਕਿਉਂ ਕਰਦਾ ਸਾਡੇ ਨਾਲ? ਕਿਹੜੇ ਜਨਮ ਦਾ ਬੈਰ ਕੱਢਦਾ ਜੋ ਤੂੰ ਦੱਸ ਤਾਂ ਦੇ ਮੈਨੂੰ।
ਉਹ ਜਨਮ ਦਾ ਬੈਰ ਤਾਂ ਤੁਸੀਂ ਕੱਢਿਆ, ਧੱਕੇ ਨਾਲ ਮੇਰਾ ਵਿਆਹ ਕਰਤਾ। ਜਦੋਂ ਮੈਂ ਰਾਜੀ ਨਹੀਂ ਸੀ, ਵਿਆਹ ਕਿਉਂ ਕਰਿਆ?
ਕਿਉਂ ਨਹੀਂ ਸੀ ਰਾਜੀ ਜੋਤ? ਅਸੀਂ ਤੇਰਾ ਮਾੜਾ ਕਰਦਾ ਪੁੱਤ, ਤੂੰ ਸੁਧਰ ਜਾਏਗਾ, ਤੇਰਾ ਮਾੜਾ ਮੋਟਾ ਉਹ ਚ ਮੋਹ ਪਊਗਾ। ਤੂੰ ਉਹਦੇ ਕੰਨੀ ਤਾਂ ਦੇਖ ਲੈ, ਕਿਉਂ ਉਹਦੀ ਜ਼ਿੰਦਗੀ ਬਰਬਾਦ ਕਰਦਾ ਤੂੰ?
ਉਹ ਮੈਂ ਕੀ ਦੇਖਾਂ, ਮੈਂ ਕੁਛ ਨਹੀਂ ਦੇਖਣਾ ਹੈਗਾ। ਸਾਂਭ ਲਓ ਤੁਸੀਂ ਜਾ ਕੇ, ਦੇ ਦਿਓ ਚਾਹ ਪਾਣੀ ਉਹਨੂੰ।
ਜੋ ਤਾਂ ਇਹ ਦੇਖ ਲਈ, ਮੈਂ ਤੇਰੇ ਥੱਪੜ ਮਾਰੂੰ ਜੇ ਤੂੰ ਮੇਰੀ ਇੱਕ ਗੱਲ ਸੁਣ ਲੈ। ਜੇ ਤੂੰ ਹੁਣ ਐ ਕਰਦਾ ਨਾ, ਮੈਂ ਤੇਰੇ ਬਾਪੂ ਨੂੰ ਦੱਸ ਕੇ ਉਹਦੇ ਤਾਂ ਤੈਨੂੰ ਛਡਾਤਾ, ਹੁਣ ਮੈਂ ਤੈਨੂੰ ਛਡਾਉਣਾ ਵੀ ਨਹੀਂ ਫਿਰ।
ਉਹ ਕਰ ਲਾ ਬੇਬੇ ਜਿਹੜਾ ਕੁਛ ਕਰਨਾ। ਉਹ ਫੇਰ ਕੀ ਹੋ ਗਿਆ, ਉਹਨੂੰ ਕੀ ਪਤਾ ਨਹੀਂ ਲੱਗਣਾ ਵੀ ਮੈਂ ਨਸ਼ਾ ਕਰਦਾ? ਕਰਦਾ ਤਾਂ ਕਰਦਾ, ਇਹ ਚ ਕੀ ਡਰ ਆ?
ਬੇ ਪੁੱਤ, ਕਿਉਂ ਮੇਰੇ ਝਾਟੇ 'ਚ ਖੇਪ ਪਾਉਣਾ? ਚੱਲ ਬੰਦਾ ਬਣ ਕੇ ਅੰਦਰ ਤੁਰ ਪਾ ਪੁੱਤ, ਚੱਲ ਮੈਂ ਚਾਹ ਧਰ ਰੱਖੀ, ਚਾਹ ਪਾਣੀ ਪੀ ਲਾ ਉਹਦੇ ਨਾਲ ਜਵਾਕੜੀ ਨਾਲ।
ਉਹ ਬੇਬੇ ਮੇਰੇ ਤੋਂ ਬਾਰ-ਬਾਰ ਨਹੀਂ ਕਿਹਾ, ਮੈਂ ਤੈਨੂੰ ਇੱਕ ਵਾਰ ਕਹਿ ਤਾ ਮੈਂ ਨਹੀਂ ਜਾਣਾ ਤਾਂ ਨਹੀਂ ਜਾਣਾ, ਛੱਡ ਮੈਨੂੰ।
ਨਹੀਂ, ਕਿਤੇ ਨਹੀਂ ਜਾਣਾ, ਮੈਂ ਨਹੀਂ ਜਾਣ ਦਿੰਦੀ ਹੈਗੀ ਫਿਰ। ਮੈਨੂੰ ਪਤਾ ਤੂੰ ਨਸ਼ਾ ਕਰਕੇ ਆਵੇਂਗਾ।
ਉਹ ਨਹੀਂ ਬੇਬੇ, ਨਸ਼ਾ ਕਰਦਾ ਮੈਂ ਯਾਰਾਂ ਦੋਸਤਾਂ ਕੋਲ ਹੀ ਜਾ ਕੇ ਆਉਣਾ।
ਤੂੰ ਹੁਣ ਮੰਨਣਾ ਕਿ ਨਹੀਂ?
ਉਹ ਬੇਬੇ ਛੱਡ ਦੇ।
ਚੱਲ ਅੰਦਰ ਚੱਲ।
ਉਹ ਮੈਂ ਜਾਣਾ ਨਹੀਂ ਬੇਬੇ ਕਿਤੇ। ਉਹ ਸੁਣਦਾ ਨਹੀਂ ਬੇਬੇ, ਛੱਡ।
ਚੱਲ ਪੁੱਤ ਅੰਦਰ। ਜੋਤ, ਹਾਏ ਹਾਏ, ਕੀ ਕਰਾਂ, ਮੁੰਡੇ ਨੇ ਤਾਂ ਮੇਰੀ ਪੱਟੀ ਬੇਸ ਕਰਕੇ ਰੱਖਤੀ। ਕੀ ਜਵਾਬ ਦਊਂ ਉਹਨੂੰ ਬਗਾਨੀ ਧੀ ਨੂੰ ਮੈਂ? ਕੀ ਬੀਤੂ ਉਹਦੇ ਦਿਲ ਤੇ ਵੀ ਮੇਰੇ ਨਾਲ ਐਡਾ ਵੱਡਾ ਧੋਖਾ। ਤੇਰੇ ਪਿੱਛੇ ਤਾਂ ਚੰਦਰਾ ਜਵਾਕੜੀ ਦੀ ਜ਼ਿੰਦਗੀ ਮੈਂ ਬਰਬਾਦ ਕਰਤੀ, ਤੂੰ ਕੀ ਲੱਛਣ ਕਰਦਾ? ਹੇ ਸੱਚੇ ਪਾਤਸ਼ਾਹ, ਮੇਰੇ ਪੁੱਤ ਨੂੰ ਬੁੱਧੀ ਦੇ। ਲੈ ਧੀਏ, ਪਾਣੀ ਪੀ ਲੈ, ਮੈਂ ਚਾਹ ਧਰੀ ਹੋਈ ਆ, ਫਿਰ ਆਪਾਂ ਚਾਹ ਪੀਨੇ ਆ।
ਹਾਂਜੀ।
ਤੇ ਉਹ ਨਾ ਜੋਤ, ਉਹ ਕਹਿੰਦਾ ਮੇਰੇ ਦੋਸਤ ਬੁਲਾਉਂਦੇ ਨੇ, ਚਾਅ ਵਾਲਾ ਨਾ ਹੁੰਦਾ ਹੀ ਆ ਪੁੱਤ ਜਵਾਕਾਂ ਨੂੰ ਹਨਾ। ਉਹ ਕਹਿੰਦਾ ਮੇਰੇ ਦੋਸਤ ਬੁਲਾਉਂਦੇ ਨੇ ਮਾਂ, ਮੈਂ ਤਾਂ ਪਾਰਟੀ ਮੰਗਦੇ ਨੇ। ਮੈਂ ਉਹਨੂੰ ਕਹਿੰਦੀ ਮੈਂ ਕਿਹਾ ਤੂੰ ਰੁੱਕ ਕੇ ਵਗ ਜੀ, ਚਾਹ ਪੀ ਕੇ ਵਗ ਜੀ। ਤੇ ਪੁੱਤ ਭੁੱਖ ਕਿੰਨੀ ਕੁ ਲੱਗੀ ਆ? ਮੈਂ ਠਹਿਰ ਕੇ ਬਣਾਦਾ ਰੋਟੀ ਕਿ ਹੁਣੀ ਖਾਏਂਗੀ?
ਨਹੀਂ, ਭੁੱਖ ਨਹੀਂ ਹੈਗੀ।
ਮੈਂ ਸਦਕੇ ਜਾਵਾਂ ਮੇਰੀ ਧੀ, ਉਹ ਬਾਹਲੀ ਨੋਹਣੀ ਹੈਗੀ। ਧੀਏ, ਤੂੰ ਸਾਡੀ ਨੂੰਹ ਬਾਅਦ ਚ ਆ, ਪਹਿਲਾਂ ਧੀ ਆ ਤੂੰ ਸਾਡੀ। ਚੰਗਾ, ਤੇਰਾ ਘਰ ਆ ਪੁੱਤ, ਬਗਾਨਾ ਨਾ ਸਮਝੀ ਕੋਈ।
ਹਾਂਜੀ।
ਚੰਗਾ, ਪੀ ਲੈ ਪਾਣੀ ਪੁੱਤ, ਪੀ ਲੈ।
ਹਾਂਜੀ।
ਫਿਰ ਮੈਂ ਚਾਹ ਧਰੀ ਹੋਈ ਆ, ਆਪਾਂ ਪੀਨੇ ਆ ਦੋਨੇ ਜਣੇ, ਐਨੇ ਜੋਤ ਆ ਜਾਊਗਾ। ਚੰਗਾ।
ਠੀਕ ਹੈ ਜੀ।
ਕੀ ਗੱਲ ਪੁੱਤ, ਤੂੰ ਉਦਾਸ ਜੀ ਕਾਹਤੋਂ ਆ? ਕੋਈ ਗੱਲ ਆ ਮਨ 'ਚ?
ਨਹੀਂ ਨਹੀਂ, ਬਸ ਤਾਇਆ ਤਾਈ ਤੋਂ ਦੂਰ ਹੋ ਗਏ ਤਾਂ।
ਚੱਲ ਕੋਈ ਨਾ ਪੁੱਤ, ਇਹ ਤਾਂ ਇੱਕ ਦਿਨ ਸਾਰਿਆਂ ਨੇ ਹੋਣਾ ਹੁੰਦਾ, ਇਹ ਕਿਹੜਾ ਕੋਈ ਨਵੀਂ ਹੈ, ਤਾਂ ਰੱਬ ਵੱਲੋਂ ਰੀਤ ਚਲਾਈ ਹੋਈ ਆ। ਕੋਈ ਨਹੀਂ, ਜਦੋਂ ਜੀ ਕਰਿਆ ਕਰੂ ਮਿਲ ਆਇਆ ਕਰੀ। ਚੰਗਾ,
ਹਾਂਜੀ।
ਕੋਈ ਨਾ, ਉਦਾਸ ਨਾ ਹੋ ਧੀਏ, ਪਾਣੀ ਪੀ ਲੈ। ਕੋਈ ਵੀ ਗੱਲ ਹੁੰਦੀ ਹੈ ਧੀਏ, ਮੇਰੇ ਨਾਲ ਖੁੱਲ੍ਹ ਕੇ ਕਰ ਲਿਆ ਕਰੀ, ਮੈਂ ਤੇਰੀ ਮਾਂ ਆ। ਠੀਕ ਆ?
ਠੀਕ, ਹਾਂਜੀ ਮੰਮੀ।
ਚੱਲ ਚੰਗਾ ਧੀਏ, ਮੈਂ ਰੋਟੀ ਬਣਾ ਲਾਂ, ਮੈਂ ਚਾਹ ਲੈ ਕੇ ਆਉਣੀ ਆ ਪਹਿਲਾਂ। ਚੰਗਾ, ਮੈਂ ਤਿਆਰੀ ਕਰ ਲਾਂ, ਤੂੰ ਬਹਿ ਜਾ।
ਹਾਂਜੀ।
ਲੈ ਓਏ ਲਾਈਏ ਮਾਲ ਫਿਰ ਅੱਜ। ਆ ਗਿਆ ਓਏ ਵਿਆਹ ਕਰਵਾ ਕੇ।
ਕਿਵੇਂ ਹੋ?
ਠੀਕ ਆ, ਤੂੰ ਸੁਣਾ।
ਹੋਰ ਜੋਤ,
ਠੀਕ ਆ, ਬਸ ਸਰੀਰ ਦੁਖੀ ਜਾਂਦਾ।
ਕਿਵੇਂ ਕੱਲੇ ਕੱਲੀ ਵਿਆਹ ਕਰਾ ਲਿਆ ਓਏ? ਸਾਨੂੰ ਪਤਾ ਲੱਗਿਆ।
ਹੋਰ ਵਿਆਹ ਤਾਂ ਹੋ ਗਿਆ ਯਾਰ, ਕੀ ਦੱਸਾਂ, ਘਰਦਿਆਂ ਨੇ ਕਰਤਾ ਧੱਕੇ ਜਿਹੇ ਨਾਲ।
ਅੱਛਾ,
ਐਂ ਕਿਵੇਂ ਧੱਕੇ ਨਾਲ ਕਰਤਾ?
ਉਹ ਬਸ ਹੋ ਗਿਆ ਯਾਰ।
ਸਾਰੇ ਪਿੰਡ ਨੂੰ ਪਤਾ, ਸਾਨੂੰ ਤਾਂ ਦੱਸਿਆ ਹੀ ਨਹੀਂ ਓਏ।
ਉਹ ਬਸ ਜਲਦੀ ਜਿਹੇ ਚ ਗੱਲ ਜੀ ਨਹੀਂ ਹੋਈ ਹੈਗੀ ਯਾਰ।
ਰੋਜ਼ ਤਾਂ ਮਿਲਦੇ ਆ ਆਪਾਂ।
ਉਹ ਕਾਹਦਾ ਵਿਆਹ ਕਰਾ ਲਿਆ ਯਾਰ, ਮੈਂ ਤਾਂ ਫਸ ਗਿਆ, ਨਾ ਤਾਂ ਘਰੋਂ ਆਉਣ ਜੋਗਾ।
ਕਿਉਂ?
ਹੋਰ ਸਾਕੀ ਵਾਲਾ ਕਰਨ ਲੱਗ ਗਏ ਹੁਣ ਤਾਂ।
ਅੱਛਾ,
ਅੱਜ ਵੀ ਬਸ ਬਹਾਨੇ ਜਿਹੇ ਨਾਲ ਆ ਗਿਆ ਮੈਂ, ਪਤਾ ਨਹੀਂ ਕੀ ਕੁਛ ਹੁੰਦਾ ਹੋਊ ਘਰੇ।
ਅੱਛਾ।
ਨਾਲੇ ਤੈਨੂੰ ਕਿਹਨੇ ਕੁੜੀ ਦੇਤੀ ਯਾਰ? ਸਾਨੂੰ ਵੀ ਮਿਲਿਆ ਦੇ।
ਉਹ ਬਸ ਮਿਲ ਗਈ ਯਾਰ, ਛੱਡੋ ਇਹ ਗੱਲਾਂ, ਤੁਸੀਂ ਐਂ ਦੱਸੋ ਮਾਲ ਹੈਗਾ?
ਮਾਲ ਤਾਂ ਹੈਗਾ।
ਉਹ ਫਿਰ ਲਵਾ ਦਿਓ ਯਾਰ, ਇੱਧਰ ਦੇਖ ਮਰੀ ਜਾਂਦਾ ਮੈਂ ਤਾਂ।
ਚੱਲ ਲਵਾ ਦਿੰਨੇ ਆ।
ਤੂੰ ਦੱਸ ਤਾਂ ਸਹੀ, ਰੋਗ ਦੁੱਖ ਦਾ ਦੱਸ।
ਉਹ ਦੁੱਖ ਤਾਂ ਤੁਹਾਨੂੰ ਪਤਾ ਹੀ ਆ, ਤਾਂ ਹੀ ਤਾਂ ਆਇਆ ਐਡੀ ਦੂਰੋਂ।
ਲੈ ਫਿਰ ਲਾ ਮਾਲ ਹੋ ਕਾਇਮ।
ਤੂੰ ਤਾਂ ਨਹੀਂ ਨਿਭਾਈ ਯਾਰੀ।
ਉਹ ਯਾਰ ਜਾਰੀ ਵਾਲੀ ਕਿਹੜੀ ਗੱਲ ਆ ਯਾਰ, ਤੁਸੀਂ ਪਤੰਦਰੋਂ ਹੀ ਯਾਰ, ਮੈਂ ਤਾਂ ਪਹਿਲਾਂ ਹੀ ਦੁਖੀ ਆ ਘਰੋਂ, ਉਧਰੋਂ ਤੁਸੀਂ।
ਅਸੀਂ ਵੀ ਨਿਭਾਉਣੀ ਕਾਹਨੂੰ ਦੁਖੀ ਆ।
ਲੈ ਜਮਾ ਰੀਜਨਲ ਆ।
ਆਹ ਸਮੈਲ ਤੋਂ ਪਤਾ ਲੱਗਦਾ ਮਾਲ ਤਾਂ ਓਕੇ ਆ।
ਬਾਹਰੋਂ ਮੰਗਾਇਆ ਮਾਲ, ਅੱਜ ਹੀ ਆਇਆ।
ਲੈ ਫੜ ਲਾਈਏ ਫਿਰ, ਐਂ ਤਾਂ ਨਹੀਂ ਸੈੱਟ ਆਉਣਾ।
ਕਿਉਂ,
ਹੋਰ ਚੜਦਾ ਮਾਲ ਤਾਂ ਪੂਰਾ।
ਹੈਗੀ ਆ ਗੱਲਬਾਤ? ਚੜੂ ਦੇਖਦੇ ਆ ਜਾ ਤੂੰ।
ਠੀਕ ਆ ਓਏ, ਕੰਮ ਤਾਂ ਵਧੀਆ ਕਰਿਆ ਤੁਸੀਂ ਜਿਹੜਾ ਮਾਲ ਸਾਂਭ ਰੱਖਿਆ।
ਉਹ ਫਿਰ
ਫਿਰ ਅੱਜ ਕਿਵੇਂ ਆਇਆ ਘਰੋਂ ਓਏ?
ਹੋਰ
ਅਸੀਂ ਤਾਂ ਯਾਰੀ ਨਿਭਾਉਣੀ ਆ।
ਚੱਲ ਵਧੀਆ। ਉਹ ਕਿੰਨੇ ਕੁ ਦਿਨਾਂ ਦਾ ਮਾਲ ਮੂਲ ਹੈਗਾ ਵਧੀਆ?
ਹਾਏ ਬਸ ਆਹੀ ਆ।
ਆਹੀ ਆ ਖਤਮ।
ਉਹ ਪਤੰਦਰੋਂ ਮੁਕਾ ਕੇ ਰੱਖਿਆ ਕਰੋ ਤੁਸੀਂ ਵੀ।
ਇਹ ਵੀ ਮਸਾਂ ਹੀਲਾ ਕਰਿਆ,
ਕਾਲੇ ਨੇ ਪੈਸੇ ਨਹੀਂ ਭੇਜੇ?
ਕੁਛ ਨਹੀਂ ਪਾਇਆ ਉਹਨੇ ਤਾਂ, ਨਾ ਫੋਨ ਚੱਕਦਾ ਉਹ ਉਧਰੋਂ।
ਨਾ ਫੋਨ ਲਾਉਂਦਾ ਨਾ ਚੱਕਦਾ, ਕੋਈ ਉਹ ਨਹੀਂ।
ਤੂੰ ਵਿਆਹ ਕਰਾ ਲਿਆ,
ਓਏ ਯਾਰ ਵਿਆਹ ਕਰਾ ਲਿਆ, ਵਿਆਹ ਵਾਲਾ ਕਰਾ ਲਿਆ, ਇਹੀ ਲਾ ਰੱਖੀ ਆ ਜੀ। ਫੇਰ ਕੀ ਹੋ ਗਿਆ ਯਾਰ, ਮੈਂ ਤੁਹਾਨੂੰ ਥੋੜੀ ਛੱਡਦਾ, ਤੁਹਾਡੇ ਨਾਲ ਆ, ਕਦੋਂ ਮਰਜ਼ੀ ਲੋੜ ਹੋਈ ਦੱਸਿਓ।
ਉਧਰੋਂ ਲਾਡੀ ਗਿਆ ਹੋਇਆ,
ਪੱਕੀ ਗੱਲ ਆ?
ਪੱਕੀ ਗੱਲ ਆ, ਟੈਨਸ਼ਨ ਕਾਹਦੀ ਆ
ਦੇਖ ਲਾ।
ਵੀ ਯਾਰ, ਨਾਲ ਆ ਉਹ, ਤੁਸੀਂ ਪਤੰਦਰੋਂ ਹੀ ਨਾ ਕਰੀ ਜਾਇਆ ਕਰੋ ਸ਼ੱਕ
ਸਾਨੂੰ ਤਾਂ ਐਂ ਸੀ ਹੁਣ ਵਿਆਹ ਕਰਾ ਕੇ ਹੁਣ ਕਿਹੜਾ ਆਊ ਇਹ, ਕਾਹਨੂੰ ਪੁੱਛਦਾ ਮੈਂ।
ਨਾ।
ਹਾਂ
ਚੱਲ ਕੋਈ ਨਾ, ਫਿਰ ਮੈਂ ਜਾਵਾਂ ਫਿਰ, ਕਿਤੇ ਬਾਹਲਾ ਟਾਈਟ ਹੋ ਜੇ, ਔਖਾ ਹੋ ਜੇ।
ਹਾਂ, ਹੁਣ ਤਾਂ ਤੂੰ ਬਾਹਲਾ
ਲਾ ਲਾ ਹੋਰ।
ਨਾ ਨਾ ਚੱਲ ਬਸ ਕੋਈ
ਬਹਿੰਦਾ ਵੀ ਨਹੀਂ ਸਾਡੇ ਲਵੇ।
ਉਹ ਲਾ ਲਾ,
ਨਾ, ਉਹ ਛੱਡ ਯਾਰ,
ਥੋੜਾ ਜਿਹਾ ਲਾਲਾ ਹੋਰ, ਹੋਰ ਲਾਲਾ।
ਲੈ ਲਾ, ਹੋਰ ਲਾ।
ਚੱਲ ਇੰਨਾ ਕਹਿ ਰਹੇ ਹੋ।
ਵਿਆਹ ਹੋਇਆ ਤੇਰਾ, ਲਾਲਾ ਲਾਲਾ।
ਪਾਰਟੀ ਤਾਂ ਨਹੀਂ ਦਿੱਤੀ ਪਤੰਦਰਾ ਤਾਂ।
ਉਹ ਪਾਰਟੀ ਛੱਡ, ਪਾਰਟੀ ਪਾਰਟੀ ਦਾ ਬਣਿਆ ਯਾਰ, ਸਮਾਨ ਤਾਂ ਪੈਸਾ ਨਹੀਂ ਹੈਗਾ। ਹੁਣ ਅਸਰ ਜਾ ਹੋਇਆ।
ਲਿਆ ਮੈਂ ਵੀ ਲਾ ਲਾ।
ਤੂੰ ਰੱਖ ਲਾ ਥੋੜਾ ਜਿਹਾ, ਫੇਰ ਕੰਮ ਆ ਜਾਊਗਾ।
ਉਹ ਲਾ ਲਈਏ ਥੋੜਾ ਜਿਹਾ ਯਾਰ, ਇਹਦੇ ਨਾਲ ਕੀ।
ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਕਾਲ ਜੀ।
ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਜਿਹੜੇ ਨਵੇਂ ਆਏ ਨੇ। ਤੇ ਹਾਂਜੀ।
ਆ ਦੇਖ ਹੀ ਲਿੱਤਾ ਤੁਸੀਂ ਕਿੱਡੀ ਵੱਡੀ ਟੀਮ ਆ ਜੀ। ਤਕਰੀਬਨ ਅਸੀਂ 7 ਭਾਗ ਕਰਤੇ, 8ਵਾਂ ਭਾਗ ਅਸੀਂ ਅੱਜ ਲੱਗੇ ਹੋਏ ਆ ਕਰਨ। ਬਹੁਤ ਅੱਜ ਸਾਰੇ ਦਿਨ ਵਿੱਚ ਮਿਹਨਤ ਕੀਤੀ ਹੈ ਨਾ। ਕਿੱਡੀ ਵੱਡੀ ਟੀਮ ਆ ਸਾਡੀ, ਹੈ ਨਾ। ਤੇ ਇਸ ਕਰਕੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਹਨਾ। ਜਦੋਂ ਤੁਸੀਂ ਪਿਆਰ ਦਿੰਦੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਦੇਖਦੇ ਹੋ, ਤਾਂ ਹੋਰ ਵੀ ਕੁਝ ਚੰਗਾ ਕਰਨ ਨੂੰ ਕਰਦਾ, ਹਨਾ। ਤੇ ਇਸ ਕਰਕੇ ਤੁਸੀਂ ਇਹੀ ਹੈ ਵੀ ਵੱਧ ਤੋਂ ਵੱਧ ਸਾਡੀ ਵੀਡੀਓ ਸ਼ੇਅਰ ਕਰ ਦਿਆ ਕਰੋ, ਦੇਖਿਆ ਕਰੋ। ਲਓ ਜੀ, ਥੋੜਾ ਥੋੜਾ ਸਾਰੇ ਬੋਲੋ, ਬਿੰਦੂ ਜੀ ਬੋਲੋ।
ਸੋਥੋਂ ਸਾਨੂੰ ਬਹੁਤ ਉਮੀਦਾਂ ਨੇ ਹੈ ਨਾ, ਤਾਰੋ ਦੀ ਕਿਸਮਤ ਨੂੰ ਤੁਸੀਂ ਬਹੁਤ ਪਿਆਰ ਸਤਿਕਾਰ ਦਿੱਤਾ, ਸੋ ਬਹੁਤ ਧੰਨਵਾਦ ਤੁਹਾਡਾ, ਦਿਲੋਂ ਧੰਨਵਾਦ। ਇਸੇ ਤਰ੍ਹਾਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਤਾਂ ਬਹੁਤ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ ਅਸੀਂ ਪੂਰੀ ਟੀਮ ਵੱਲੋਂ। ਬਹੁਤ ਗਰਮੀ ਹੈ ਜੀ, ਬਹੁਤ ਗਰਮੀ ਦੇ ਵਿੱਚ ਅਸੀਂ ਸ਼ੂਟ ਕਰਦੇ ਹਾਂ ਨਾ।
ਸਹੀ ਗੱਲ ਹੈ।
ਸੋ ਤੁਹਾਡੀ ਸਹਾਇਤਾ ਦੀ ਸਾਨੂੰ ਬਹੁਤ ਜ਼ਰੂਰਤ ਆ, ਬਹੁਤ ਜ਼ਿਆਦਾ। ਤੁਹਾਡੇ ਨਾਲ ਹੀ ਅਸੀਂ ਇਕੱਲੇ ਕੁਝ ਵੀ ਨਹੀਂ। ਸੋ ਬੇਨਤੀ ਆ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪਲੀਜ਼ ਪਲੀਜ਼।
ਬੈਲ ਆਈਕਨ ਜ਼ਰੂਰ ਦਬਾਉਣੀ ਆ ਤਾਂ ਕਿ ਜਿਹੜੀ ਅਸੀਂ ਨਵੀਂ ਵੀਡੀਓ ਬਣਾਉਂਦੇ ਆ ਇੰਨੀ ਮਿਹਨਤ ਕਰਕੇ, ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਦੇ ਉੱਪਰ ਹੀ ਆ ਜਾਇਆ ਕਰੇ, ਤਾਂ ਸਭ ਤੋਂ ਪਹਿਲਾਂ ਤੁਸੀਂ ਸਾਡੀ ਵੀਡੀਓ ਦੇਖੋ, ਦੱਬ ਕੇ ਸ਼ੇਅਰ ਕਰ ਦਿਆ ਕਰੋ।
ਤੇ ਬਾਕੀ ਤੁਸੀਂ ਕਮੈਂਟ ਵੀ ਕਰ ਦਿਆ ਕਰੋ, ਦੱਸਿਆ ਕਰੋ ਵੀ ਕਿਹਦੀ ਐਕਟਿੰਗ ਵਧੀਆ, ਤੇ ਅਸੀਂ ਹੋਰ ਕੋਸ਼ਿਸ਼ ਕਰਾਂਗੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ, ਤੇ ਮਿਹਨਤ ਬਹੁਤ ਲੱਗਦੀ ਆ। ਹੋਰ ਬਾਈ kd ਸਾਹਿਬ, ਤੁਸੀਂ ਵੀ ਬੋਲੋ ਕੁਛ।
ਧੰਨਵਾਦ ਜੀ ਸਾਰਿਆਂ ਦਾ।
ਇਹੀ ਉਮੀਦ ਸੀ ਮੈਨੂੰ kd ਤੋਂ।
ਹੋਰ ਇਹੀ ਨਿਬੇੜਨਾ ਸੀ ਆਪਾਂ ਨੂੰ।